ਨੂੰਹ ਨੇ ਪੀਤਾ ਜ਼ਹਿਰ ਤੇ 8 ਸਾਲ ਦੀ ਧੀ ਦੇ ਮੂੰਹ ਨੂੰ ਲਾਇਆ ਗਲਾਸ।
ਕੋਈ ਪਤਾ ਨਹੀਂ ਜੀ, ਗੱਲ ਸਮਝ ਤੋਂ ਬਾਹਰ, ਜਾਂ ਤਾਂ ਕੋਈ ਉਹਨੂੰ ਆਪਣੇ ਪੇਕੇ ਘਰ ਦੀ ਉਹ ਪਰੇਸ਼ਾਨੀ ਲੱਗੀ ਜੀ ਕੁਛ।
ਸੱਸ ਤੇ ਪਤੀ ਸਮੇਤ ਨਣਦ ਖਿਲਾਫ ਪੁਲਿਸ ਨੇ ਮਾਮਲਾ ਕੀਤਾ ਦਰਜ।
ਨਹੀਂ, ਦੱਸ ਦਿੰਦੀ ਫਿਰ ਵੀਰ ਜੀ ਇੱਥੋਂ ਤੱਕ ਨੌਬਤ ਕਾਹਨੂੰ ਆਉਂਦੀ ਜੀ।
2 ਦਿਨ ਪਹਿਲਾਂ ਪੇਕਿਆਂ ਤੋਂ ਆ ਕੇ ਚੁੱਕਿਆ ਸੀ ਖੌਫਨਾਕ ਕਦਮ।
ਸਾਰੇ ਮੁਹੱਲੇ ਦੀ ਬੜੀ ਲਾਡਲੀ ਧੀ ਸੀ ਉਹ, ਬਹੁਤ ਇੰਟੈਲੀਜੈਂਟ, ਗੋਲਡ ਮੈਡਲਿਸਟ ਸੀ ਕੁੜੀ ਉਹ।
ਮੁਲਜ਼ਮ ਦੱਸੇ ਜਾ ਰਹੇ ਫਰਾਰ ਤੇ ਪੁਲਿਸ ਕਰ ਰਹੀ ਜਾਂਚ। 2 ਦਿਨ ਪਹਿਲਾਂ ਪੇਕਿਆਂ ਤੋਂ ਆ ਕੇ ਘਰ ਦੇ ਵਿੱਚ ਪਹਿਲਾਂ ਖਾਣਾ ਖਾਧਾ ਤੇ ਇਸ ਤੋਂ ਬਾਅਦ ਮਨ ਵਿੱਚ ਪਤਾ ਨਹੀਂ ਕੀ ਆਇਆ ਕਿ ਨੂੰਹ ਨੇ ਆਪਣੀ 8 ਸਾਲ ਦੀ ਧੀ ਸਮੇਤ ਪਹਿਲਾਂ ਖੁਦ ਜ਼ਹਿਰ ਪੀਤਾ ਤੇ ਫਿਰ ਗਲਾਸ ਵਿੱਚ ਬਚੇ ਜ਼ਹਿਰ ਨੂੰ ਧੀ ਦੇ ਮੂੰਹ ਨੂੰ ਲਾ ਦਿੱਤਾ ਤੇ ਦੋਵਾਂ ਨੇ ਆਤਮ ਹੱਤਿਆ ਕਰ ਲਈ। ਇਸ ਤੋਂ ਬਾਅਦ ਦੋਵਾਂ ਨੂੰ ਹਸਪਤਾਲ ਦੇ ਵਿੱਚ ਤਾਂ ਲਿਜਾਇਆ ਗਿਆ, ਲੇਕਿਨ ਪਰਿਵਾਰ ਦੋਵਾਂ ਨੂੰ ਬਚਾ ਨਹੀਂ ਸਕਿਆ ਤੇ ਦੋਵਾਂ ਦਾ ਆਖਰ ਅੰਤਿਮ ਸੰਸਕਾਰ ਵੀ ਕੀਤਾ ਗਿਆ, ਲੇਕਿਨ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਲੇਕਿਨ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਤੇ ਮਾਮਲੇ 'ਚ ਮ੍ਰਿਤਕ ਦੀ ਸੱਸ ਤੇ ਉਸਦੇ ਪਤੀ ਸਮੇਤ ਉਸਦੀ ਨਣਦ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਫਰਾਰ ਦੱਸੇ ਜਾ ਰਹੇ ਨੇ, ਲੇਕਿਨ ਫੋਰੈਂਸਿਕ ਟੀਮ ਵੱਲੋਂ ਘਰ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਫੋਰੈਂਸਿਕ ਟੀਮ ਦੀ ਜਾਂਚ ਦੀ ਰਿਪੋਰਟ ਆਉਣ ਤੋਂ ਬਾਅਦ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਸਰ ਜੀ ਪਰਸੋਂ ਕੁ ਨਾ ਸ਼ਾਮ ਨੂੰ ਉਹ ਲੇਡੀ ਸੀ ਸੁਖਵਿੰਦਰ ਕੌਰ, ਇੱਥੇ ਬਹੂ ਸੀ ਉਹ, ਉਹਨੇ ਆਪਣੀ ਬੇਟੀ ਸਮੇਤ ਜੇ ਉਹ ਪੀ ਲਈ, ਦਵਾਈ ਪੀ ਲਈ ਜ਼ਹਿਰੀਲੀ, ਜੋ ਪਰਸੋਂ ਰਾਤ ਨੂੰ ਐਡਮਿਟ ਹੋਏ ਸੀ ਤੇ ਕੱਲ੍ਹ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਲੇਡੀ ਦੀ ਡੈਥ ਹੋ ਗਈ ਰਜਿੰਦਰਾ ਹਸਪਤਾਲ 'ਚ। ਤੇ ਉਸ ਤੋਂ ਬਾਅਦ ਬੇਟੀ ਦੀ ਆ ਗਿਆ ਪਿੱਛੇ ਮੈਸੇਜ ਵੀ ਉਹਨਾਂ ਦੀ ਬੇਟੀ ਦੀ ਡੈਥ ਹੋ ਗਈ। ਫਿਰ ਕੱਲ੍ਹ FIR lodge ਕਰਕੇ ਉਹਦੇ ਬਿਆਨਾਂ 'ਤੇ ਤੇ ਪਰਿਵਾਰ 'ਤੇ, ਤੇ ਆਪਾਂ ਉੱਥੇ ਪੋਸਟਮਾਰਟਮ ਕਰਾਇਆ ਸੀ, ਮੁਕੱਦਮਾ ਦਰਜ ਕੀਤਾ ਸੀਗਾ ਤੇ ਮੁਲਜ਼ਮ ਨੇ ਜੋ ਇੱਥੇ ਉਹ ਫਰਾਰ ਨੇ ਤੇ ਅੱਗੇ ਫੋਰੈਂਸਿਕ ਲੈਬ ਬੁਲਾਈ ਸੀ ਅੱਜ, ਉਹਨਾਂ ਨੇ ਅੱਗੇ ਮੌਕੇ ਸਰਚ ਕੀਤੀ ਹੈ, ਪਰੰਤੂ ਪਬਲਿਕ ਪਲੇਸ ਹੋਣ ਕਰਕੇ ਅੱਗੇ ਉਹ ਆਪਣੀ ਕਾਰਵਾਈ ਕਰ ਰਹੇ ਨੇ, ਜਿਹੀ ਵੀ ਬਣਦੀ ਹੋਊਗੀ ਅੱਗੇ ਅਸੀਂ ਕਾਰਵਾਈ ਦੇ ਅਮਲ 'ਚ ਲਿਆਵਾਂਗੇ।
ਹਾਲਾਂਕਿ ਮ੍ਰਿਤਕਾ ਦੇ ਜੇਠ ਦਾ ਇਹ ਕਹਿਣਾ ਹੈ ਕਿ ਉਸ ਦਾ ਵਤੀਰਾ ਉਸ ਦੀ ਭਰਜਾਈ ਨਾਲ ਹਮੇਸ਼ਾ ਚੰਗਾ ਰਿਹਾ ਤੇ ਜੇਕਰ ਉਹ ਕਿਸੇ ਮਾਨਸਿਕ ਪਰੇਸ਼ਾਨੀ ਤੋਂ ਜੂਝ ਰਹੀ ਸੀ ਤਾਂ ਉਹ ਉਸ ਨੂੰ ਜ਼ਰੂਰ ਦੱਸਦੀ, ਲੇਕਿਨ ਹੁਣ ਉਹਨਾਂ ਨੂੰ ਪਤਾ ਨਹੀਂ ਹੈ ਕਿ ਇਹ ਮੰਦਭਾਗੀ ਘਟਨਾ ਆਖਰ ਕਿਵੇਂ ਵਾਪਰੀ ਤੇ ਉਸਨੇ ਐਡਾ ਵੱਡਾ ਕਦਮ ਕਿਉਂ ਚੁੱਕ ਲਿਆ।
ਕੁਛ ਨਹੀਂ ਵੀਰ ਜੀ, ਕੱਲ 5 ਕੁ ਵਜੇ ਆਏ ਜੀ ਆਪਦੇ ਪੇਕਿਆਂ ਤੋਂ। 5 ਕੁ ਵਜੇ ਆ ਕੇ ਬਸ ਘਰੇ ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਹੀ ਖਾਣਾ ਖੂਣਾ ਬਣਾਇਆ, ਖਾਣਾ ਖੂਣਾ ਖਾਧਾ। ਖਾਣਾ ਖੂਣਾ ਖਾਣ ਤੋਂ 5 ਕੁ ਮਿੰਟ ਬਾਅਦ ਹੀ ਬਸ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ। ਉਹਦੇ ਵਿੱਚ ਜੋ ਗਲਾਸ 'ਚ ਥੋੜ੍ਹੀ ਬਚੀ, ਉਹ ਚੱਕ ਕੇ ਛੋਟੀ ਗੁੜੀਆ ਸੀ ਉਹਦੇ ਮੂੰਹ ਨੂੰ ਲਾਤੀ। ਸਾਨੂੰ 5 ਕੁ ਮਿੰਟ ਬਾਅਦ ਹੀ ਪਤਾ ਲੱਗ ਜਾਂਦਾ ਵੀ ਕੋਈ ਨਾ ਕੋਈ ਚੀਜ਼ ਇਹਨੇ ਖਾਧੀ, ਸਮੈਲ ਆਉਣ ਲੱਗ ਜਾਂਦੀ ਹੈ। ਤੇ ਨਾਲ ਦੀ ਨਾਲ ਅਸੀਂ ਇੱਥੇ ਆਪਣੇ ਰਜੀਵ ਗੁਪਤਾ ਹਸਪੀਟਲ ਆਈ, ਉੱਥੇ ਲੈ ਗਏ ਜੀ। ਚਲੋ ਡਾਕਟਰ ਸਾਹਿਬ ਨੇ ਜਿੰਨੀ ਕੁ ਆਪਣੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਬਚਾਉਣ ਦੀ, ਉਸ ਤੋਂ ਬਾਅਦ ਪਟਿਆਲੇ ਰੈਫਰ ਕਰਤਾ ਉਹਨਾਂ ਨੂੰ ਜੀ। ਤੇ ਰਾਤ ਤਕਰੀਬਨ 2:30 ਵਜੇ ਉਹਨਾਂ ਦੀ ਡੈਥ ਹੋ ਗਈ ਜੀ।
ਕੀ ਕਾਰਨ ਕੀ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ?
ਵੀਰ ਜੀ, ਕੁਛ ਵੀ ਨਹੀਂ ਸੀ ਜੀ, ਘਰ ਦਾ ਮਾਹੌਲ ਨਹੀਂ ਕੋਈ ਮਾੜਾ ਜੀ, ਹੋ ਨਹੀਂ ਕੋਈ ਦਿੱਕਤ ਕਿਸੇ ਗੱਲ ਦੀ, ਕੋਈ ਐ ਨਹੀਂ ਵੀ ਪਰਿਵਾਰ ਦਾ ਕਲੇਸ਼ ਹੋਊਗਾ ਨਾ, ਪਰਿਵਾਰ 'ਚ ਬਹੁਤ ਆਪਸੀ ਪਿਆਰ ਆ, ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਜੀ।
ਤਾਂ ਉਹ ਪੇਕੇ ਕੀ ਕਾਰਨ ਕਰਕੇ ਗਏ ਸੀ?
ਪੇਕੇ ਉਹਨਾਂ ਦੇ ਫਾਦਰ ਸਾਹਿਬ ਦਾ ਆਪਰੇਟ ਹੋਇਆ ਸੀ ਜੀ, ਸਟੰਟ ਪਏ ਸੀ ਤਿੰਨ ਜੀ। 5 ਦਿਨਾਂ ਤੋਂ ਉਹ ਆਪਣੇ ਪੇਕੇ ਸੀ ਜੀ।
ਠੀਕ ਹੈ, ਤਾਂ ਕੱਲ੍ਹ ਹੀ ਆਏ ਸੀ?
ਕੱਲ੍ਹ ਹੀ ਆਏ ਸੀ ਜੀ, ਹਾਂਜੀ ਹਾਂਜੀ।
ਤਾਂ ਲੱਗਦਾ ਕਿਉਂ ਜਿਹੜਾ ਤੁਹਾਡੇ ਮੁਤਾਬਿਕ ਕੀ ਲੱਗਦਾ ਵੀ ਜਿਹੜਾ ਅਜਿਹਾ ਉਹਨਾਂ ਨੇ?
ਕੋਈ ਪਤਾ ਨਹੀਂ ਜੀ, ਗੱਲ ਸਮਝ ਤੋਂ ਬਾਹਰ, ਜਾਂ ਤਾਂ ਕੋਈ ਉਹਨੂੰ ਆਪਣੇ ਪੇਕੇ ਘਰ ਦੀ ਉਹ ਪਰੇਸ਼ਾਨੀ ਲੱਗੀ ਜੀ ਕੁਛ, ਇੱਥੇ ਤਾਂ ਕੋਈ ਪ੍ਰੋਬਲਮ ਕਿਸੇ ਗੱਲ ਦੀ ਹੈ ਹੀ ਨਹੀਂ ਜੀ।
ਇਹ ਗੱਲਬਾਤ ਤੁਹਾਨੂੰ ਬਾਅਦ?
ਨਹੀਂ, ਦੱਸ ਦਿੰਦੀ ਫਿਰ ਵੀਰ ਜੀ ਇੱਥੋਂ ਤੱਕ ਨੌਬਤ ਕਾਹਨੂੰ ਆਉਂਦੀ ਜੀ। ਮੈਂ ਤੁਹਾਨੂੰ ਆਪਦੇ ਘਰੇ ਛੋਟੀ ਭਰਜਾਈ ਨੇ ਆਪਣੀ ਧੀ ਸਮਝਿਆ ਸੀ ਜੀ, ਤੇ ਮੈਨੂੰ ਵੀ ਉਹ ਆਪਦਾ ਬਾਪ ਹੀ ਸਮਝਦੀ ਸੀ ਜੀ ਵੀ ਮੇਰੇ ਫਾਦਰ ਸਾਹਿਬ ਨੇ ਇਹ। ਤੇ ਵੀਰ ਜੀ ਬਹੁਤ ਮਾੜਾ ਹੋਇਆ, ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਇਹ।
ਗੁੜੀਆ ਕਿੰਨੇ ਸਾਲ ਦੀ?
ਛੋਟੀ ਗੁੜੀਆ ਵੀਰ ਜੀ 8 ਸਾਲ ਦੀ ਸੀ, ਸਾਰੇ ਮੁਹੱਲੇ ਦੀ ਬੜੀ ਲਾਡਲੀ ਧੀ ਸੀ ਉਹ, ਬਹੁਤ ਇੰਟੈਲੀਜੈਂਟ, ਗੋਲਡ ਮੈਡਲਿਸਟ ਸੀ ਕੁੜੀ ਉਹ।
ਹੁਣ ਪੁਲਿਸ ਜਾਂਚ ਦੇ ਵਿੱਚ ਹੀ ਇਹ ਸਾਫ਼ ਹੋ ਸਕੇਗਾ ਕਿ ਆਖਿਰ ਮ੍ਰਿਤਕਾ ਨੂੰ ਕਿਸ ਚੀਜ਼ ਦਾ ਦੁੱਖ ਸੀ ਤੇ ਉਸਨੇ ਐਡਾ ਵੱਡਾ ਖੌਫਨਾਕ ਕਦਮ ਕਿਉਂ ਚੁੱਕਿਆ ਤੇ ਹੁਣ ਉਸ ਦਾ ਪਤੀ ਤੇ ਸੱਸ ਕਿਉਂ ਫਰਾਰ ਨੇ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।